ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਔਰ ਯੋਗ ਨਾਲ ਇੰਨਾ ਪਿਆਰ ਪਿਆ ਕਿ ਫਿਰ ਤੋਂ ਵਾਲ ਕਾਲੇ ਆਣੇ ਸ਼ੁਰੂ ਹੋ ਗਏ ਆ ਔਰ ਦੰਦ ਆਣੇ ਫਿਰ ਸ਼ੁਰੂ ਹੋ ਗਏ ਆ।
ਮੈਂ ਬਿਮਾਰੀਆਂ ਬੜੀਆਂ ਮੈਨੂੰ ਘੇਰਿਆ ਸੀ, ਮੋਟਾਪਾ ਸੀ, ਪਰ ਮੇਰੇ ਕੋਲੋਂ ਤੁਰਿਆ ਨਹੀਂ ਜਾਂਦਾ, ਗੋਡੇ ਮੇਰੇ ਦਰਦ ਹਨ, ਹਾਰਟ ਦਾ ਮੈਨੂੰ ਨੁਕਸ ਸੀ। ਦਵਾਈਆਂ ਹਸਪਤਾਲਾਂ 'ਚ ਦਾਖਲ ਰਹਿੰਦੀ ਹਾਂ। ਉਹਨਾਂ ਆਖਣਾ ਕਿ ਮੈਂ ਆਖਣਾ ਕਿ ਐਨੀ ਐਨੀ ਮੈਂ ਮਹਿੰਗੇ ਟੀਕੇ ਲਵਾਉਂਦੀ ਹਾਂ ਤੇ ਮੇਰੇ ਗੋਡੇ ਦਰਦ ਨਹੀਂ ਠੀਕ ਹੁੰਦੇ ਤੇ ਬਿਮਾਰੀ ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਆਖਣਾ ਕਿ ਇਹ ਉਮਰ ਇਸ ਤਰ੍ਹਾਂ ਹੀ ਮਾਤਾ ਨਿਕਲੇਗੀ। ਉਂਝ ਪੈਸਾ ਜਿੰਨਾ ਮਰਜ਼ੀ ਹੋਵੇ ਤੇ ਜੇ ਸਿਹਤ ਨਾ ਠੀਕ ਹੋਏਗੀ ਤੇ ਉਹ ਕਿਸੇ ਕੰਮ ਨਹੀਂ। ਗਰਮ ਪਾਣੀ ਪੀ ਕੇ ਤੇ ਮੈਂ ਯੋਗਾ ਅਭਿਆਸ ਸਵੇਰੇ ਵੀ ਕਰਨਾ, ਦੁਪਹਿਰੀ ਕਰਨਾ, ਸ਼ਾਮੀ ਕਰਨਾ। ਮੈਂ ਸ਼ਦਾਈਆਂ ਲੇਖਾ ਲੱਗਿਆ ਹੀ ਰਹਿਣਾ। ਸਵੇਰੇ 4 ਵਜੇ ਉੱਠੋ, ਪਾਣੀ ਪੀਓ ਗਰਮ ਤੇ ਯੋਗ ਅਭਿਆਸ ਕਰ ਲਓ, ਯੋਗ ਅਭਿਆਸ ਕਰ ਲਓ, ਤੰਦਰੁਸਤੀ ਦਾ ਖਜ਼ਾਨਾ।
ਤਾਂ 86 ਸਾਲ ਦੀ ਉਮਰ ਹੋਵੇ ਤਾਂ ਬੈੱਡ ਤੋਂ ਹਿੱਲਿਆ ਨਹੀਂ ਜਾਂਦਾ, ਪਾਸਾ ਨਹੀਂ ਲਿਆ ਜਾਂਦਾ ਔਰ ਪੂਰਾ ਪਰਿਵਾਰ ਅੱਗੇ ਪਿੱਛੇ ਹੋਇਆ ਹੁੰਦਾ ਕਿ ਬਜ਼ੁਰਗਾਂ ਨੂੰ ਕੁਝ ਹੋਵੇ ਨਾ। ਇੱਧਰ ਪੌੜੀਆਂ ਚੜ੍ਹ ਕੇ ਆਏ ਨੇ। ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਅਸੀਂ ਅਕਸਰ ਇਹ ਗੱਲਾਂ ਸੁਣਦੇ ਹੁੰਦੇ ਹਾਂ, ਪਰ ਸਿਹਤ ਕਿੰਨੀ ਕੁ ਜ਼ਰੂਰੀ ਹੈ? ਅੱਜ ਤੁਹਾਨੂੰ ਇੱਕ ਐਸੀ ਮਾਤਾ ਜੀ ਨਾਲ ਮਿਲਾਉਂਦੇ ਆ, 86 ਸਾਲ ਦੇ ਹੋ ਗਏ ਨੇ, ਪਰ ਯੋਗ ਆਸਨ ਅਜਿਹੇ ਕਰਦੇ ਆ ਜੋ ਜਵਾਨ ਬੰਦਾ ਵੀ ਨਾ ਕਰ ਸਕੇ। ਤੇ ਬਿਲਕੁਲ ਸਾਡੇ ਨਾਲ ਇਸ ਵੇਲੇ ਯੋਗ ਮਾਤਾ ਸਾਡੇ ਨਾਲ ਮੌਜੂਦ ਨੇ ਔਰ ਜਿਹੜੇ ਆਸਨ ਇਹਨਾਂ ਨੇ ਕਰਕੇ ਦਿਖਾਏ ਆ ਔਰ ਇਹ ਆਸਨ ਕਰਨੇ ਇੰਨੇ ਔਖੇ ਨੇ ਔਰ ਯੋਗ ਨਾਲ ਇੰਨਾ ਪਿਆਰ ਪਿਆ ਕਿ ਫਿਰ ਤੋਂ ਵਾਲ ਕਾਲੇ ਆਣੇ ਸ਼ੁਰੂ ਹੋ ਗਏ ਆ ਔਰ ਦੰਦ ਆਣੇ ਫਿਰ ਸ਼ੁਰੂ ਹੋ ਗਏ ਆ ਔਰ ਬਾਕੀਆਂ ਦੀ ਜ਼ਿੰਦਗੀ ਦੇ ਵਿੱਚ ਹੁਣ ਇੱਕ ਕਹਿ ਦਈਏ ਕਿ ਸਿਹਤਯਾਬੀ ਵਾਸਤੇ ਸਭ ਨੂੰ ਪ੍ਰੇਰਿਤ ਕਰਦੇ ਆ ਕਿ ਯੋਗਾ ਕਰਨ, ਆਪਣੀ ਸਿਹਤ ਦਾ ਧਿਆਨ ਰੱਖਣ। ਔਰ ਐਡੀ ਵੱਡੀ ਜੇ ਅਸੀਂ ਦੇਖੀਏ ਤਾਂ ਅਜਿਹਾ ਸਾਨੂੰ ਕਿਤੇ ਉਦਾਹਰਨ ਨਹੀਂ ਮਿਲਦੀ ਕਿ 86 ਸਾਲ ਦੇ ਹੋਣ ਤੋਂ ਬਾਵਜੂਦ ਜੇ ਯੋਗ ਦੇ ਨਾਲ ਇੰਨਾ ਪਿਆਰ ਕਰਦੇ ਨੇ। ਮਾਤਾ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸ਼ਕੁੰਤਲਾ। ਸ਼ਕੁੰਤਲਾ।
ਮਾਤਾ ਜੀ, ਐਡੀ ਉਮਰ ਹੋ ਗਈ ਹੈ, ਤੁਸੀਂ ਇੰਨੇ ਫਲੈਕਸੀਬਲ ਤਰੀਕੇ ਨਾਲ ਜਿਵੇਂ ਰਬੜ ਹੁੰਦੀ ਉਦਾਂ ਯੋਗ ਕਰ ਲੈਂਦੇ ਫਟਾਫਟ। ਇਹ ਕਿਵੇਂ ਇੱਕੋ ਦਮ ਤੁਹਾਨੂੰ ਇੱਕ ਮਨ ਚ ਆਸ ਆਈ ਜੀ?
ਵੇਖੋ, ਮੈਂ ਬਿਮਾਰੀਆਂ ਬੜੀਆਂ ਮੈਨੂੰ ਘੇਰਿਆ ਸੀ, ਮੋਟਾਪਾ ਸੀ, ਪਰ ਮੇਰੇ ਕੋਲੋਂ ਤੁਰਿਆ ਨਹੀਂ ਜਾਂਦਾ, ਗੋਡੇ ਮੇਰੇ ਦਰਦ ਹਨ, ਹਾਰਟ ਦਾ ਮੈਨੂੰ ਨੁਕਸ ਸੀ। ਦਵਾਈਆਂ ਹਸਪਤਾਲਾਂ 'ਚ ਦਾਖਲ ਰਹਿੰਦੀ ਹਾਂ। ਉਹਨਾਂ ਆਖਣਾ ਕਿ ਮੈਂ ਆਖਣਾ ਕਿ ਐਨੀ ਐਨੀ ਮੈਂ ਮਹਿੰਗੇ ਟੀਕੇ ਲਵਾਉਂਦੀ ਹਾਂ ਤੇ ਮੇਰੇ ਗੋਡੇ ਦਰਦ ਨਹੀਂ ਠੀਕ ਹੁੰਦੇ ਤੇ ਬਿਮਾਰੀ ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਆਖਣਾ ਕਿ ਇਹ ਉਮਰ ਇਸ ਤਰ੍ਹਾਂ ਹੀ ਮਾਤਾ ਨਿਕਲੇਗੀ। ਮੈਂ ਸਗੋਂ ਬਹੁਤੇ ਪਰੇਸ਼ਾਨ ਹੋ ਜਾਣਾ। ਮੈਂ ਆਖਣਾ ਉਮਰ ਹੋਰ ਕਿੰਨੇ ਕੁ ਚਿਰ ਦੀ ਹੈ ਤੇ ਮੈਂ ਰੋਂਦਿਆਂ ਇਸ ਤਰ੍ਹਾਂ ਹੀ ਨਿਕਲੇਗੀ, ਹੈਂ, ਮੰਜੀ ਤੇ ਹੀ। ਉਹਨਾਂ ਆਖਣਾ ਕਿ ਮਾਤਾ ਉਮਰ ਤੇ ਇਸ ਤਰ੍ਹਾਂ ਹੀ ਨਿਕਲਣੀ ਆ। ਮੈਂ ਆਖਿਆ ਅੱਛਾ।
ਉਹ ਮੈਂ ਨਾ ਰਾਜ ਕੁਮਾਰ ਨੇ ਮੈਨੂੰ ਦੱਸਿਆ, ਕਾਕਾ ਮੇਰਾ, ਇਹਨੇ ਕਿਸੇ ਕੋਲ ਸੁਣ ਕੇ ਆਇਆ ਕਿ ਇੱਕ ਸਵਾਮੀ ਰਾਮਦੇਵ ਆਉਂਦਾ, ਉਹ ਯੋਗਾ ਕਰਦਾ ਤੇ ਮੋਟੇ ਜਿਹੜੇ ਪਤਲੇ ਹੋ ਜਾਂਦੇ ਨੇ, ਉਹਨਾਂ ਦੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ। ਇਹਨਾਂ ਆਣ ਕੇ ਦੱਸਿਆ ਜਦੋਂ, ਤੇ ਆਹਾਂ ਸਵੇਰੇ ਲਾਤਾ ਆਸਥਾ ਚੈਨਲ ਲਾਤਾ, ਸਵਾਮੀ ਜੀ ਆ ਗਏ ਤੇ ਅਸੀਂ ਤੇ ਸਾਰੇ ਟੱਬਰ ਲੱਗ ਪਏ ਯੋਗਾ, ਥੱਲੇ ਵਿਛਾਈਆਂ ਚਾਦਰਾਂ, ਸਾਰੇ ਲੱਗ ਪਏ ਯੋਗਾ ਕਰਨ। ਇਹਨਾਂ ਤੇ ਮਾੜਾ ਮੋਟਾ ਕਰਨਾ, ਇਹਨਾਂ ਵੀ ਆਖਣਾ, ਤੂੰ ਤੇ ਝਾਈ ਬਹੁਤੇ ਕਰਦੀ ਰਹਿੰਦੀ, ਪਾਗਲ ਹੀ ਹੋ ਗਈ ਏਂ। ਮੈਂ ਰੋਟੀ ਖਾਣ ਤੋਂ ਪਹਿਲਾਂ ਸਮਝ ਲਾ ਪਾਣੀ ਪੀ ਲੈਣਾ ਗਰਮ ਗਰਮ ਪਾਣੀ ਪੀ ਕੇ ਤੇ ਮੈਂ ਯੋਗਾ ਅਭਿਆਸ ਸਵੇਰੇ ਵੀ ਕਰਨਾ, ਦੁਪਹਿਰੀ ਕਰਨਾ, ਸ਼ਾਮੀ ਕਰਨਾ। ਮੈਂ ਸ਼ੁਦਾਈਆਂ ਲੇਖਾ ਲੱਗਿਆ ਹੀ ਰਹਿਣਾ। ਜਦੋਂ ਬਸ ਵਿਹਲਿਆਂ ਹੋਣਾ, ਤੇ ਮੈਂ ਵਿਹਲੀ, ਹੋਰ ਕੋਈ ਕੰਮ ਨਹੀਂ ਸੀ ਮੇਰਾ, ਤੇ ਮੈਂ ਮੰਜੀ ਤੇ ਰਹਿੰਦੀ ਹਾਂ, ਮੈਂ ਮੰਜੀ ਤੇ ਯੋਗਾ ਹੀ ਕਰਦਿਆਂ ਰਹਿਣਾ, ਕਦੇ ਅਨੁਲੋਮ ਵਿਲੋਮ ਕਪਾਲਭਾਤੀ ਕਰਦਿਆਂ ਰਹਿਣਾ, ਜਿਹਨਾਂ ਸਾਈਕਲ ਕਦੇ ਚਲਾ, ਕਦੇ ਮੈਂ ਹਾਂ, ਕਦੇ ਉਲਟੀ ਕਦੇ ਸਿੱਧੀ, ਇਸ ਤਰ੍ਹਾਂ ਮੈਂ ਕਰਦਿਆਂ ਰਹਿਣਾ। ਮੇਰਾ ਵਜਨ ਘਟ ਗਿਆ।
ਕਿੰਨਾ ਵਜਨ ਸੀ ਪਹਿਲਾਂ ਤੇ ਹੁਣ ਕਿੰਨਾ ਹੋ ਗਿਆ?
ਪਹਿਲਾਂ ਤੇ 120 ਕਿਲੋ ਕੁ ਇੰਨਾ ਕੁ ਹੈ ਸੀ। ਫਿਰ ਮਤਲਬ ਮੈਂ ਫਿਰ ਬਾਅਦ ਚ ਤਲਾਇਆ ਤੇ 80 ਤੇ 5 85 ਕਿਲੋ ਆ। 85 ਕਿਲੋ ਤੋਂ ਫਿਰ ਬਾਅਦ ਚ ਮੇਰਾ 40 ਕਿਲੋ ਰਹਿ ਗਿਆ ਜੇ। ਪਰ ਇਦੋਂ ਮੈਂ ਵਧਣ ਨਹੀਂ ਦਿੰਦੀ ਹਾਂ ਕਿ ਮੈਂ ਰੋਜ਼ 2 ਘੰਟੇ, 2.5 ਘੰਟੇ, 3 ਘੰਟੇ ਮੈਂ ਯੋਗ ਅਭਿਆਸ ਜ਼ਰੂਰ ਸਵੇਰੇ ਕਰਨਾ ਹੁੰਦਾ, ਕਿਉਂ ਮੇਰਾ ਦੰਦ ਨਹੀਂ, ਪਿੱਤਾ ਨਹੀਂ। ਪਹਿਲਾਂ ਆਂਦੇ ਨਾ ਦੁਪਹਿਰੋਂ ਰੇਹ ਤੇ ਨਾਮ ਜਪਣ ਡੇ ਕਿ ਪਹਿਲਾਂ ਤੇ ਬਿਮਾਰੀਆਂ ਨੇ ਘੇਰਿਆ, ਦੰਦ ਵੀ ਨਿਕਲ ਗਏ ਬਿਮਾਰੀਆਂ ਨਾਲ, ਪਿੱਤਾ ਵੀ ਨਿਕਲ ਗਿਆ। ਤੇ ਪਹਿਲਾਂ ਜੇ ਕਰਦੇ ਹੁੰਦੇ, ਹੁਣ ਜਿਵੇਂ ਤੁਸੀਂ ਉਮਰ ਦੇ ਵਿੱਚ ਇਹ ਕਰੋਗੇ ਯੋਗ, ਨਾ ਤੁਹਾਡੇ ਦੰਦ ਜਾਂਦੇ, ਸ਼ਰਤੀ ਇਲਾਜ, ਨਾ ਤੁਹਾਡੇ ਮੇਰੇ ਲੈਂਸ ਪਏ ਨੇ, ਲੈਂਸ ਵੀ ਨਹੀਂ ਜੇ ਪੈਣ ਦੇ। ਜਿਹੜਾ ਕੋਈ ਘੰਟਾ ਇੱਕ 2 ਘੰਟੇ ਯੋਗਾ ਕਰ ਲੈਂਦਾ ਨਾ ਸਵੇਰੇ ਸਵੇਰੇ, ਕੰਮ ਪੁੱਤਰ ਕੋਈ ਨਹੀਂ ਹੁੰਦਾ। ਸਵੇਰੇ 4 ਵਜੇ ਉੱਠੋ, ਪਾਣੀ ਪੀਓ ਗਰਮ ਤੇ ਯੋਗ ਅਭਿਆਸ ਕਰ ਲਓ, ਯੋਗ ਅਭਿਆਸ ਕਰ ਲਓ। ਤੰਦਰੁਸਤੀ ਦਾ ਖਜ਼ਾਨਾ, ਸਾਰੀ ਦੁਨੀਆ ਜੇ ਇਸ ਪਾਸੇ ਲੱਗ ਜਾਏ, ਦੇਸ਼ ਦੀ, ਪ੍ਰਦੇਸ਼ ਦੀ, ਸਭ ਜਿਹੜੇ ਸਭ ਇਹ ਯੋਗ ਵਾਲੇ ਹੋ ਜਾਣ ਤੇ ਸਵੇਰੇ ਕੋਈ ਵੀ ਨਹੀਂ ਵਿਹਲਿਆਂ ਆਪਣੇ ਯੋਗ ਕਰਕੇ ਤੇ ਸਾਰਾ ਦਿਨ ਜਿੰਨਾ ਮਰਜ਼ੀ ਕੰਮ ਕਰਨ, ਕੋਈ ਥਕਾਵਟ ਨਹੀਂ।
ਸਮੇਂ ਸਾਰੇ ਸੋਚਦੇ ਨੇ ਟਾਈਮ ਨਹੀਂ ਹੈਗਾ, ਜਾਂ ਤੇ ਕਈ ਜਿਮ 'ਚ ਚਲ ਜਾਂਦੇ ਨੇ, ਭਾਰੀਆਂ ਫੀਸਾਂ ਦੇ ਦਿੰਦੇ ਨੇ। ਕੀ ਹੈਗਾ ਉਹਨਾਂ ਦਾ ਫਾਇਦਾ?
ਇੰਨਾ ਫਾਇਦਾ ਨਹੀਂ ਜਿਹੜਾ ਜਿਮ ਦਾ, ਇੰਨਾ ਫਾਇਦਾ ਨਹੀਂ ਜਿੰਨਾ ਫਾਇਦਾ ਯੋਗ ਦਾ ਹੈ। ਜਿਮ ਵਾਲੇ ਮੇਰੇ ਕੋਲ ਆਉਂਦੇ ਨੇ, ਐ ਧੌਣ ਜਿਹੜੀ ਐ ਫੁਲਾਵਟ ਹੋ ਜਾਂਦੀ ਹੈ ਤੇ ਐ ਜੰਮੇ ਹੁੰਦੇ ਨੇ ਤੇ ਐ ਧੌਣ, ਹਾਂ ਮਾਤਾ ਸਾਡੀ ਧੌਣ ਨਹੀਂ ਇੰਝ ਹੁੰਦੀ ਪਈ, ਇੰਝ ਨਹੀਂ। ਉਹਨਾਂ ਦੇ ਫਿਰ ਪ੍ਰੈਸ਼ਰ ਐ ਦਿੰਨੀ ਆ, ਹੈਂ, ਤੇ ਆਂਦੇ ਨੇ, ਮੈਂ ਫਿਰ ਆ ਜਿਹੜਾ ਅੱਡੀਆਂ ਨਾਲ ਦਿੰਨੀ ਆ, ਪੈਰਾਂ ਹੱਥਾਂ ਨਾਲ ਦਿੰਨੀ ਆ, ਤੇ ਉਹ ਆਂਦੇ ਨੇ, ਮਾਤਾ ਅਸੀਂ ਤੇ ਬੜੇ ਡੌਲੇ ਬਣਾਏ ਹਨ। ਤੇ ਮੈਂ ਕਿਹਾ ਵੀ ਸ਼ੀਸ਼ੇ 'ਚ ਬਣਾ ਕੇ ਰੱਖ ਛੱਡੋ, ਫਿਰ ਧੌਣ ਜਿਹੜੀ ਇੰਝ ਇੰਝ ਨਹੀਂ ਕਰਨੀ, ਉਹ ਤੇ ਸਿੱਧੀ ਰੱਖੋਗੇ। ਹੈਂ, ਫਿਰ ਉਹ ਉਹਨਾਂ ਦੀ ਧੌਣ ਮੈਂ ਨਹੀਂ, ਹੁਣ ਵੇਖੋ ਜਦ ਮੈਂ ਪ੍ਰੈਸ਼ਰ ਦੇ ਦਿੰਦੀ ਆ, ਹੈਂ, ਪੁਆਇੰਟ ਦਵਾ ਦਿੰਦੀ ਆ ਤੇ ਫਿਰ ਇੱਥੋਂ ਲਤਾੜਾ ਕਰਕੇ ਖਿੱਚ ਲਾ ਦਿੰਦੀ ਆ, ਸਾਰੀਆਂ ਨਾੜਾਂ ਜਿਹੜੀਆਂ ਨੇ ਉਹਨਾਂ ਦਾ ਖੂਨ ਦਾ ਸਰਕਲ ਚੱਲਣ ਲੱਗ ਪੈਂਦਾ। ਤੇ ਉਹ ਆਂਦੇ ਇੱਕ ਵਾਰੀ ਕਰਾਉਂਦੇ, ਕੋਈ ਦੋ ਵਾਰੀ ਕਰਾਉਂਦਾ ਬਸ।
ਫਿਰ ਮੁੜ ਕੇ 4 ਸਾਲੀ ਮੇਰੇ ਕੋਲ ਇੱਕ ਆਇਆ, ਕਹਿੰਦਾ, ਮਾਤਾ, ਮੈਨੂੰ ਪਛਾਣਿਆ? ਮੈਂ ਕਿਹਾ, ਹਾਂ ਪਛਾਣਿਆ, ਤੈਨੂੰ ਸਵਾਮੀ ਨੇ ਘੱਲਿਆ ਸੀ ਸ਼ਿਵ ਨੇ, ਹੈਂ, ਤੂੰ ਉਦੋਂ ਇਹਦਾ ਚੇਲਾ ਹੈ। ਕਹਿੰਦਾ ਹਾਂ। ਮੈਂ ਕਿਹਾ, ਤੂੰ ਉਦੋਂ ਆਇਆ ਹੈ। ਫਿਰ ਉਹ ਫਿਰ ਮੇਰੇ ਕੋਲ ਇੱਕ ਵਾਰੀ ਕਰਾ ਗਿਆ ਤਾਂ ਹੁਣ ਨਹੀਂ ਆਇਆ ਇਹ। ਹੈਂ, ਹੁਣ ਫਿਰ 4 ਸਾਲੀ ਕਿਤੇ ਫਿਰ। ਹੈਂ।
ਤੁਸੀਂ ਇਸ ਉਮਰ 'ਚ ਅਸੀਂ ਕਹਿੰਦੇ ਆ ਕਿ ਬੰਦਾ ਸਿਆਣਦਾ ਨਹੀਂ, ਪਛਾਣਦਾ ਨਹੀਂ, ਤੁਹਾਨੂੰ ਹਰ ਗੱਲਾਂ ਯਾਦ ਵੀ ਨੇ, ਹਨਾ? ਤੁਸੀਂ ਜਿਹੜੀ ਤੁਹਾਡੀ ਆਵਾਜ਼ ਹੈ, ਉਹ ਵੀ ਜਿਸ ਤਰ੍ਹਾਂ 50 ਸਾਲ ਜਾਂ 55 ਸਾਲ ਦੀ ਉਮਰ 'ਚ ਹੁੰਦੀ ਹੈ, ਉਸ ਤਰ੍ਹਾਂ ਆਵਾਜ਼ ਤੁਹਾਡੀ ਹੈਗੀ ਹੈ। ਠੇਠ ਪੰਜਾਬੀ 'ਚ ਬੋਲਦੇ ਪਏ ਹੋ, ਐ ਗਰਜਵੀਂ ਆਵਾਜ਼ ਹੈ।
ਹਾਂਜੀ, ਇਹ ਵੀ ਇੱਕ ਸਾਰਾ ਯੋਗ ਦਾ ਕਮਾਲ ਹੈ, ਨਹੀਂ ਤੇ ਪਹਿਲਾਂ ਆਵਾਜ਼ ਵੀ ਨਹੀਂ ਸੀ ਇੰਨੀ। ਹੈਂ, ਯੋਗ ਦਾ ਕਮਾਲ ਹੈ। ਅੱਖਾਂ 'ਚ ਆਪਰੇਸ਼ਨ ਕਰਾਇਆ ਸੀ ਮੈਂ ਓਮ ਪ੍ਰਕਾਸ਼ ਡਾਕਟਰ ਕੋਲ, ਮੇਰੀ ਰੜਕ ਨਹੀਂ ਜਾਂਦੀ ਕਾਫੀ ਚਿਰ। ਕਦੇ ਕੋਈ ਦਾਰੂ ਮੈਂ ਅੰਤ ਦੇ ਪਹਾੜੇ ਹਾਂ, ਕੋਈ ਮੈਨੂੰ ਫਰਕ ਨਹੀਂ ਲੱਗਦਾ। ਤੇ ਉਹਨਾਂ ਆਖਣਾ ਕਿ ਮਾਤਾ, ਮੈਂ ਆਖਣਾ ਮੈਨੂੰ ਤੇ ਰਮਾਨ ਨਹੀਂ ਲੱਗਦਾ। ਤੇ ਉਹਨਾਂ ਆਖਣਾ ਕਿ ਮਾਤਾ, ਮਹਾਰਾਜ ਦਾ ਨਾਂ ਲਿਆ ਕਰ, ਭਜਨ ਕਰ। ਮੈਂ ਕਿਹਾ, ਰੜਕ ਪੈਂਦੀ ਹੋਏ ਤੇ ਭਜਨ ਕਿੱਥੋਂ ਹੋਵੇ ਵੇ? ਹੈਂ। ਉਹਨਾਂ ਤੋਂ ਆਖਣਾ ਤੇ ਉਹਨਾਂ ਆਖਣਾ ਤੇ ਰੜਕ ਪੈਂਦੀ। ਮੁੜ ਕੇ ਮੈਂ ਨਾ ਜਦੋਂ ਯੋਗ ਅਭਿਆਸ ਕਰਨਾ ਚਾਲੂ ਕੀਤਾ ਨਾ, ਮੇਰੀ ਅੱਖਾਂ ਦੀ ਰੜਕ ਵੀ ਚਲ ਗਈ, ਨਜ਼ਰ ਵੀ ਮੇਰਾ ਜਰਾ ਕੋਲ ਚਾਹ ਜੇ ਕਿਸੇ ਮੌਕੇ ਕੋਈ ਭਾਰੀ ਭੂਰੀ ਚੀਜ਼ ਖਾਂਦੀ ਹਾਂ ਤਾਂ ਆ ਜਾਂਦੀ ਅੱਖਾਂ ਅੱਗੇ ਧੁੰਦਲਾ ਜਿਹਾ। ਉਹ ਫਿਰ ਮੈਂ ਜਦੋਂ ਇਹ ਕਰਨੀ ਆ, ਲੌਂਗ ਲੌਂਗ ਕਰਨੀ ਆ ਤੇ ਕਰਨੀ ਆ, ਤੇ ਉਹ ਫਿਰ ਮੇਰੀ ਨਜ਼ਰ ਅੱਖਾਂ ਦੇ ਉੱਤੇ। ਮੈਂ ਸੂਈ ਤੇ ਧਾਗਾ ਪਾ ਲੈਂਦੀ ਹਾਂ, ਮਸ਼ੀਨ ਚਲਾ ਲੈਂਦੀ ਹਾਂ। ਸਾਰੇ ਜਦੋਂ ਮੈਂ ਵਿਹਲੀ ਹੁੰਦੀ ਹਾਂ ਤੇ ਮੈਂ ਕੋਈ ਨਾ ਕੋਈ ਕੰਮ ਕਰਦੀ ਰਹਿੰਦੀ ਹਾਂ।
ਇਸ ਉਮਰ 'ਚ ਕਹਿੰਦੇ ਤੁਰਨਾ ਔਖਾ ਹੁੰਦਾ ਹੈ, ਤੁਸੀਂ ਤੇ ਭੱਜੇ ਫਿਰਦੇ ਹੋ ਇੱਧਰ ਉੱਧਰ।
ਮੈਂ ਜਿੰਨੀਆਂ ਮਰਜ਼ੀ ਪੌੜੀਆਂ ਚੜ੍ਹਦਾ, ਦਰਬਾਰ ਸਾਹਿਬ ਹੈ ਨਾ, ਉੱਥੇ ਉੱਤੇ ਗੱਡੀ ਖਿਲਾਰਦੇ ਨੇ ਰਾਜਕੁਮਾਰ, ਤੇ ਥੱਲੇ ਆਈਦਾ, ਕੋਈ ਸਾਹ ਨਹੀਂ ਚੜ੍ਹਦਾ, ਕੋਈ ਥਕਾਵਟ ਨਹੀਂ ਹੁੰਦੀ। ਜਿਹੜਾ ਯੋਗ ਕਰਦਾ ਉਹਨੂੰ ਥਕਾਵਟ ਨਹੀਂ ਹੋਏਗੀ, ਸਾਹ ਨਹੀਂ ਚੜ੍ਹੇਗਾ, ਜਿੰਨਾ ਮਰਜ਼ੀ ਉਹ ਕੰਮ ਕਰ ਲੇ। ਇਹ ਸ਼ਰਤੀ ਲਗਾਈ ਇਹਦਾ, ਸਿਹਤ ਦੇ ਜਾਨ ਏ ਤੇ ਜਹਾਨ ਏ। ਉਂਝ ਪੈਸਾ ਜਿੰਨਾ ਮਰਜ਼ੀ ਹੋਵੇ ਤੇ ਜੇ ਸਿਹਤ ਨਾ ਠੀਕ ਹੋਏਗੀ ਤੇ ਉਹ ਕਿਸੇ ਕੰਮ ਨਹੀਂ। ਹੈਂ, ਜੇ ਖਾਣ ਵਾਲੇ ਪਦਾਰਥ ਵਧੀਆ ਬਣਾਏ ਹੋਣ ਤੇ ਇਨਸਾਨ ਠੀਕ ਨਾ ਹੋਵੇਗਾ, ਉਹਦਾ ਦਿਲ ਕਰੇਗਾ ਖਾਣ ਤੇ? ਅਸਲੀ ਖਜ਼ਾਨਾ ਤੰਦਰੁਸਤੀ ਦਾ ਹੈ।
ਕਹਿੰਦੇ ਯੋਗ ਕਰਨ ਨਾਲ ਤੁਹਾਡੇ ਵਾਲ ਵੀ ਕਾਲੇ ਹੋ ਗਏ, ਫਿਰ ਤੋਂ ਸ਼ੁਰੂ ਹੋ ਗਏ, ਨਾਲੇ ਦੰਦ ਵੀ ਆਣੇ ਸ਼ੁਰੂ ਹੋ ਗਏ। ਅਸਲੀਅਤ ਹੈ ਇਹਦੇ 'ਚ?
ਹਾਂ ਹਾਂ, ਵੇਖ ਲਓ, ਆ ਵੇਖ ਲਓ, ਇੱਕ ਦੰਦ ਆਇਆ, ਇੱਕ ਦੰਦ ਆਇਆ, ਸਾਰੇ ਦੰਦ ਨਿਕਲ ਗਏ ਆ। ਲੱਗਦਾ ਪਤਾ ਕਿ ਨਹੀਂ? ਹਾਂ, ਤੇ ਵਾਲ ਵੀ ਵੇਖ ਲਓ, ਕਾਲੇ ਹੋਏ ਨੇ।
ਯੋਗ ਕਰਦੇ ਕਰਦੇ ਕਾਲੇ ਹੋ ਗਏ।
ਹਾਂ, ਯੋਗ ਕਰਦੇ ਆ, ਸਾਰੇ ਸਿਰ ਚਿੱਟਾ ਹੀ ਆ ਥੋੜਾ ਥੋੜਾ। ਹਾਂ, ਬੱਚਾ ਹੈ ਨਾ ਕਾਲੇ।
ਬਿਲਕੁਲ।
ਹਾਂ।
ਕਿੰਨੇ ਸਾਲ ਤੋਂ ਮਾਤਾ ਯੋਗਾ ਕਰਦੇ ਪਏ ਹੋ? ਕਿਹੜੇ ਸਾਲ 'ਚ ਸ਼ੁਰੂ ਕੀਤਾ ਸੀਗਾ?
ਮੈਂ ਤੇ ਕਾਫੀ ਚਿਰ ਹੋਇਆ ਕਰਦਿਆਂ। ਜਦੋਂ ਸਵਾਮੀ ਰਾਮਦੇਵ ਇੱਥੇ ਆਇਆ ਸੀ ਨਾ, ਉਦੋਂ ਮੈਂ ਪਹਿਲਾਂ ਬਿਮਾਰੀਆਂ ਕੱਢ ਲਈਆਂ ਹਨ।
ਉਦੋਂ ਮੈਨੂੰ ਇਹ ਵਹਿਮ ਪਾਇਆ ਸੀ ਕਿਸੇ ਨੇ ਕਿ ਜਿਹੜੀ ਪੱਥਰੀ ਸੀ ਨਾ ਮੇਰੀ, ਉਹ ਮੈਂ ਯੋਗਾ ਕਰਕੇ ਬਿਮਾਰੀਆਂ ਤੇ ਕੱਢ ਲਈਆਂ, ਪੱਥਰੀ ਮੇਰੀ ਜਿਹੜੀ ਹੋਣੀ ਹੈ ਅੰਦਰ ਨਿਕਲੀ, ਉਹਦੀ ਦਰਦ ਹੈ। ਉਹ ਮੈਂ ਆਪਰੇਸ਼ਨ ਕਰਾ ਕੇ ਪੱਥਰੀ ਦਾ ਆਪਰੇਸ਼ਨ ਕਰਾਇਆ ਸੀ। ਉਦੋਂ ਇੱਥੇ ਆਏ ਹਨ ਤੇ ਉਦੋਂ ਮੈਂ ਗਈ ਹਾਂ, ਪਰ ਉਹ ਉਦੋਂ ਮੈਨੂੰ ਮਿਲੇ ਨਹੀਂ ਸਨ ਜਦੋਂ ਪਹਿਲਾਂ ਇੱਥੇ ਅੰਮ੍ਰਿਤਸਰ ਆਏ ਨੇ। ਫਿਰ ਜਦੋਂ ਉਹਨਾਂ ਨੇ ਕੀਤਾ ਦਲੋਲਨ ਕੀਤਾ ਸੀ, ਉਦੋਂ ਦਿੱਲੀ ਵਿੱਚ ਮੈਂ ਗਈ ਹਾਂ। ਉਦੋਂ ਮੈਂ ਬਿਲਕੁਲ ਬਿਮਾਰੀਆਂ ਸਾਰੀਆਂ ਕੱਢ ਲਈਆਂ ਹਨ ਤੇ ਦਿੱਲੀ ਵਿੱਚ ਗਈ ਹਾਂ ਉਹਦੇ ਦਲੋਲਨ 'ਚ।
ਹੁਣ ਕਿੰਨੇ ਕੁ ਜਿਹੜੇ ਸਿੱਖਣ ਵਾਸਤੇ ਆਉਂਦੇ ਨੇ ਤੇ ਕਿੱਥੇ ਕਿੱਥੇ ਜਾਂਦੇ ਹੋ ਯੋਗਾ ਸਿਖਾਉਣ ਵਾਸਤੇ ਜਾਂ ਕਰਨ ਵਾਸਤੇ?
ਯੋਗ ਸਿਖਾਉਣ ਵਾਸਤੇ ਤੇ ਜਾਈਦਾ, ਪੁਲਿਸ ਲਾਈਨ 'ਚ ਵੀ ਗਈ ਆ, ਆਰਮੀ 'ਚ ਵੀ ਗਏ ਹਾਂ, ਸਕੂਲਾਂ 'ਚ ਵੀ, ਬੜੇ ਸਕੂਲ ਨੇ ਜਿਨ੍ਹਾਂ ਵਿੱਚ ਜਾਂਦੇ ਰਹੇ ਹਾਂ, ਹੈਂ, ਉੱਥੇ ਸਿਖਾਉਂਦੇ ਰਹੇ ਹਾਂ। ਫਿਰ ਹੁਣ ਜਿਹੜਾ ਕੋਈ ਬੁਲਾਉਂਦਾ ਉੱਥੇ ਜਾਈਦਾ ਤੇ ਰਾਜ ਕੁਮਾਰ ਮੇਰਾ ਗੱਡੀ ਚਲਾ ਲੈਂਦਾ ਤੇ ਫਿਰ ਅਸੀਂ ਚੱਲ ਜਾਂਦੇ ਹਾਂ ਜਾ ਕੇ ਤੇ।
ਦੋਵੇਂ ਮਾਂ ਪੁੱਤ ਯੋਗਾ ਕਰਦੇ?
ਹਾਂ, ਜੋ ਨੇ ਮਾਂ ਪੁੱਤ ਯੋਗਾ ਕਰਦੇ। ਇਹ ਨੌਕਰੀ ਕਰਦਾ ਹੈ, ਪਰ ਆਪਣੀ ਨੌਕਰੀ ਡਿਊਟੀ ਵੀ ਪੂਰੀ ਦਿੰਦਾ ਤੇ ਸਵੇਰੇ ਯੋਗਾ ਵੀ ਕਰਦਾ।
ਮਤਲਬ ਜਦੋਂ ਦੀ ਆਪਾਂ ਗੱਲਬਾਤ ਕਰ ਰਹੇ, ਤੁਸੀਂ ਇਦਾਂ ਹੀ ਇਸ ਮੁਦਰਾ 'ਚ ਬੈਠੇ ਹੋ ਜਾਂ ਆਸਨ 'ਚ ਬੈਠੇ, ਕਿਵੇਂ ਕਹੀਦਾ, ਪਰ ਇਹ ਬਹਿੰਦੇ ਹੀ ਇਸ ਤਰ੍ਹਾਂ?
ਇਸ ਤਰ੍ਹਾਂ ਵੀ ਬਹਿ ਜਾਂਦੀ ਹਾਂ, ਦੂਜੇ ਆਸਣ ਤੇ ਵੀ ਬਹਿ ਜਾਂਦੀ ਹਾਂ, ਪਰ ਥਕਾਵਟ ਨਹੀਂ ਹੁੰਦੀ।
ਇਹ ਨਾਲ ਪਦਮ ਆਸਨ ਲਾਇਆ ਹੋਇਆ?
ਹਾਂ, ਇਹਦੇ ਤੇ ਨਾ, ਇਹਨਾਂ ਥਕਾਵਟ ਨਹੀਂ ਹੈ।
ਥਕਾਵਟ ਨਹੀਂ ਹੁੰਦੀ?
ਇਹ ਜਿਹੜਾ ਆਸਣ ਹੈ ਨਾ, ਇਸ ਤਰ੍ਹਾਂ ਜਦੋਂ ਇਹ ਸਾਰੀਆਂ ਨਾੜਾਂ ਜਿਹੜੀਆਂ ਖੁੱਲੀਆਂ, ਹਾਰਟ ਅਟੈਕ ਨਹੀਂ ਹੁੰਦਾ। ਇਹਨੂੰ ਇਸ ਤਰ੍ਹਾਂ ਕਰਾਂਗੇ ਜਦੋਂ, ਤੇ ਇੱਕ ਗਊਮੁਖ ਆਸਣ ਹੁੰਦਾ, ਇੱਕ ਆਹ ਆਸਣ ਹੁੰਦਾ ਆਹ।
ਕਿਆ ਬਾਤ ਆ! ਦੇਖੋ ਜੀ, ਜਿਵੇਂ ਅਸੀਂ ਕਹਿੰਦੇ ਆ ਨਾ ਕਿ ਸਰੀਰ 'ਚ ਰਬੜ ਹੋਵੇ, ਵਾਕਈ ਮਾਤਾ ਨੇ ਸਿੱਧ ਕੀਤਾ। 86 ਸਾਲ ਦੀ ਉਮਰ ਹੋਵੇ ਤਾਂ ਬੈੱਡ ਤੋਂ ਹਿੱਲਿਆ ਨਹੀਂ ਜਾਂਦਾ, ਪਾਸਾ ਨਹੀਂ ਲਿਆ ਜਾਂਦਾ ਔਰ ਪੂਰਾ ਪਰਿਵਾਰ ਅੱਗੇ ਪਿੱਛੇ ਹੋਇਆ ਹੁੰਦਾ ਕਿ ਬਜ਼ੁਰਗਾਂ ਨੂੰ ਕੁਝ ਹੋਵੇ ਨਾ। ਇੱਧਰ ਪੌੜੀਆਂ ਚੜ੍ਹ ਕੇ ਆਏ ਨੇ, ਇੰਨਾ ਆਸਣ ਕੀਤਾ, ਉਸ ਤੋਂ ਬਾਅਦ ਅਸੀਂ ਗੱਲਬਾਤ ਸ਼ੁਰੂ ਕੀਤੀ ਹੈ। ਇੱਕ ਮੈਂ ਕਹਿੰਦਾ ਕਿ 1% ਸਾਹ ਨਹੀਂ ਚੜਿਆ। ਮਾਤਾ ਜੀ, ਸਾਹ ਨਹੀਂ ਚੜਦਾ ਕਿ ਪਹਿਲਾਂ ਚੜਦਾ ਸੀਗਾ, ਹੁਣ ਹਟਿਆ?
ਪਹਿਲਾਂ ਤੇ ਚੜ੍ਹਦਾ ਸੀ, ਪਹਿਲਾਂ ਤੇ ਮੇਰੇ ਕੋਲ ਤੁਰਿਆ ਵੀ ਨਹੀਂ ਜਾਂਦਾ, ਸਾਹ ਚੜ੍ਹਦਾ ਸੀ, ਪਰ ਇਹ ਯੋਗ ਕਰਕੇ ਸਭ ਕੁਝ ਬਿਮਾਰੀਆਂ ਠੀਕ ਹੋਈਆਂ। ਇਹ ਜਿਹੜਾ ਗਊਮੁਖ ਆਸਣ ਹੈ, ਇਹ ਆਹ ਵੇਖੋ, ਆਹ ਹਾਰਟ ਅਟੈਕ ਨਹੀਂ ਹੁੰਦਾ ਜਿਹੜਾ ਇਹ ਕਰੇਗਾ। ਇਹ ਜਿਹੜੀ ਲੱਤ ਉੱਪਰ ਹੈ, ਉਹ ਬਾਂਹ ਤਾਂ ਤਾਂ ਜਾਣੀ ਚਾਹੀਦੀ ਹੈ। ਆਹ ਵੇਖੋ,
ਇਹ ਜਿਹੜੀ ਤਸਵੀਰ
ਪੂਰਾ ਮਗਰ ਫੜਿਆ ਜਾਣਾ ਚਾਹੀਦਾ ਹੈ। ਵੇ ਆਹ ਉਂਗਲਾਂ ਜਿਹੜੀਆਂ ਨਾ, ਇਹ ਫੜੀਆਂ ਹੋਣੀਆਂ ਚਾਹੀਦੀਆਂ, ਧੌਣ ਜਿਹੜੀ ਆ ਸਿੱਧੀ ਹੋਣੀ ਚਾਹੀਦੀ ਹੈ, ਬਾਂਹ ਜਿਹੜੀ ਆ ਪਿੱਛੇ ਗਈ ਹੋਣੀ ਚਾਹੀਦੀ ਹੈ।
ਇਹ ਸਾਰੇ ਅਭਿਆਸ ਕਰ ਕਰਕੇ ਇੰਨੇ ਔਖੇ ਆਸਨ ਕਰ ਰਹੇ ਹੋ?
ਹਾਂਜੀ। ਵਿਆਹ
ਇਹ ਆਸਨ ਕਰਦੇ ਗੱਲ ਕਰੀ ਜਾਂਦੇ ਪਏ ਆ, ਕੋਈ ਸਾਹ ਨਹੀਂ ਛੱਡ ਰਿਹਾ।
ਹਾਂ, ਇਹ ਵੇਖੋ।
ਨਾ ਦਵਾਈ ਵੀ ਖਾਂਦੇ ਕੋਈ?
ਨਾ, ਕੋਈ ਦਵਾਈ ਨਹੀਂ।
ਦਰਦ ਹੋਵੇ ਤੇ ਫਿਰ ਕੀ ਕਰਦੇ ਹੋ?
ਕੋਈ ਨਹੀਂ, ਮੈਂ ਦਰਦ ਹੋਵੇ ਨਾ, ਕਿਸੇ ਮੌਕੇ ਭਾਰੀ ਚੀਜ਼ ਖਾਧੀ ਹੋਵੇ, ਦਰਦ ਹੁੰਦੀ ਹੈ, ਪਰ ਮੈਂ ਕੱਢਣੀ ਇਸੇ ਤਰ੍ਹਾਂ ਹੀ, ਯੋਗ ਦੇ ਨਾਲ। ਪੁਆਇੰਟ ਵਾਲੇ ਨੇ ਯੋਗ ਕਰਨਾ, ਉਹਨੇ ਸਹੀ ਹੋ ਜਾਣਾ। ਫਿਰ ਐਸੇ ਤਰ੍ਹਾਂ ਦੂਜੇ ਪਾਸੇ ਕਰੋ, ਇਸ ਤਰ੍ਹਾਂ। ਇਹ ਵੇਖ, ਰੁਕਣਾ ਹੁੰਦਾ ਹੈ।
ਇਹ ਯੋਗ ਆਸਨ ਸਾਰੇ ਟੀਵੀ ਤੋਂ ਸਿੱਖੇ ਆ ਜਾਂ ਕਿਤਾਬਾਂ ਵੀ ਪੜ੍ਹੀਆਂ ਜਾਂ ਕਿਤੋਂ?
ਟੀਵੀ ਤੋਂ, ਸਵਾਮੀ ਰਾਮਦੇਵ ਕੋਲੋਂ।
ਤੇ ਪਹਿਲਾਂ ਮਾਤਾ ਜੀ ਜੌਬ ਵੀ ਕਰਦੇ ਰਹੇ ਕਿਤੇ, ਕੋਈ ਨੌਕਰੀ ਕਰਦੇ ਰਹੇ ਜਾਂ ਸ਼ੁਰੂ ਤੋਂ ਘਰ ਰਹੇ ਹੋ?
ਘਰ ਹੀ, ਘਰ ਮਿਹਨਤ ਮਜ਼ਦੂਰੀ ਕਰਦੇ ਹਾਂ। ਬਾਹਰ ਮਿਹਨਤ ਮਜ਼ਦੂਰੀ ਕੇ ਜਿਵੇਂ ਉਦੋਂ ਲਾਈਨਾਂ 'ਚ ਕੋਲੇ ਚੁਗਣ ਜਾਂਦੇ ਹਾਂ, ਪਰ ਇਹ ਫਿਰ ਨੌਕਰੀ ਕਾਕਾ ਮੇਰਾ ਲੱਗ ਪਿਆ, ਫਿਰ ਮੈਨੂੰ ਸੋ ਹੋ ਗਿਆ।
ਬਿਲਕੁਲ 120 ਕਿਲੋ ਵਜ਼ਨ ਸੀਗਾ ਜਿਹੜਾ ਹੁਣ 40 ਤੇ ਪਹੁੰਚ ਗਿਆ ਯੋਗਾ ਕਰਦੇ ਕਰਦੇ, ਔਰ ਬਿਮਾਰੀਆਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਦੂਜੇ ਪਾਸੇ ਕਹਿੰਦੇ ਸਾਹ ਵੀ ਨਹੀਂ ਚੜਦਾ, ਮੈਂ ਗੋਲੀ ਵੀ ਨਹੀਂ ਖਾਂਦੀ ਔਰ ਸਾਰਾ ਕੰਮ ਆਪ ਕਰਦੀ ਹਾਂ, ਸੂਈ 'ਚ ਧਾਗਾ ਵੀ ਪਾ ਲੈਣਾ, ਮਸ਼ੀਨ ਵੀ ਚਲਾ ਲੈਣੀ, ਘਰ ਦੇ ਕਈ ਕੰਮ ਵੀ ਕਰ ਲੈਣੇ, ਔਰ ਬਾਕੀ ਜਿਹੜੇ ਆਸ-ਪਾਸ ਦੇ ਲੋਕ ਨੇ ਜਾਂ ਦੂਰ ਦਰਾਡਿਓਂ ਲੋਕ ਇੱਥੇ ਆ ਕੇ ਆਪਣਾ ਇਲਾਜ ਵੀ ਕਰਾਉਂਦੇ ਆ। ਮਾਤਾ ਜੀ, ਇਲਾਜ ਜਿਵੇਂ ਕੋਈ ਆਉਂਦਾ ਨੇ ਕਰਾਉਣ ਵਾਸਤੇ, ਕਿੱਥੋਂ ਕਿੱਥੋਂ ਆਉਂਦੇ ਨੇ ਸਾਰੇ?
ਬੜੇ ਬੜੇ ਦੂਰੋਂ ਦੂਰੋਂ ਆਉਂਦੇ ਲੋਕੀ।
ਕੀ ਲੈ ਕੇ ਆਉਂਦੇ ਪਰੇਸ਼ਾਨੀਆਂ?
ਪਰੇਸ਼ਾਨੀਆਂ ਕਿਸੇ ਨੂੰ ਸ਼ੂਗਰ ਹੁੰਦੀ ਹੈ ਤੇ ਉਹਨਾਂ ਦੀ ਸ਼ੂਗਰ ਠੀਕ ਹੋ ਜਾਂਦੀ ਹੈ।
ਕਿਸ ਤਰ੍ਹਾਂ, ਮਤਲਬ ਆਪਣੇ ਕੋਲ ਕਲਾਸਾਂ ਲਵਾਉਂਦੇ ਹੋ?
ਕਲਾਸਾਂ ਤੇ ਬਾਅਦ ਚ ਲਵਾਉਂਦੇ ਹਾਂ। ਪਹਿਲਾਂ ਮੈਂ ਉਸ ਤਰ੍ਹਾਂ ਇਹ ਜਿਹੜਾ ਬਿੰਨਾ ਰੱਖ ਕੇ ਨਾ, ਤੇ ਇੱਥੋਂ ਇਹ ਨਾੜਾਂ ਨਸਾਂ ਹੁੰਦੀਆਂ ਨੇ, ਇੱਥੋਂ ਅੱਡੀਆਂ ਦੇ ਨਾਲ ਪ੍ਰੈਸ਼ਰ ਦੇਣਾ, ਫਿਰ ਇੱਥੇ ਦੇਣਾ, ਇਹ ਇੱਥੇ ਨਾੜ ਹੁੰਦੀ ਹੈ। ਜਿਹੜੀਆਂ ਇਹ ਨਾ ਨਾਭੀ ਦੇ ਦੁਆਲੇ ਉੱਥੇ ਹੀ ਹੁੰਦੀ ਹੈ ਸ਼ੂਗਰ ਪੇਟ ਵਿੱਚ। ਉਹ ਫਿਰ ਨਾਭੀ ਦੀਆਂ ਨਾੜਾਂ ਜਿਹੜੀਆਂ ਨੇ ਉਹ ਪ੍ਰੈਸ਼ਰ ਦਿੰਦੀਆਂ ਨਾ, ਹੈਂ, ਪੰਪਰ ਮਾਰਦੀਆਂ ਨੇ, ਨਾੜ ਨਾੜ ਵਿੱਚੋਂ ਜਿਹੜੀ ਸਾਰੀ ਬਿਮਾਰੀ ਨਿਕਲ ਜਾਂਦੀ ਹੈ। ਫਿਰ ਉਹਨਾਂ ਦੇ ਪੁਆਇੰਟ ਦਬਾਣੇ ਨੇ। ਫਿਰ ਇਹ ਲੱਤਾਂ ਦੀਆਂ ਪਿੰਨੀਆਂ ਜਿਹੜੀਆਂ ਨੇ ਉਹ ਫਿਰ ਇੱਥੇ ਹੁੰਦੇ ਨੇ, ਪ੍ਰੈਸ਼ਰ ਦੇਈਦਾ ਪੈਰਾਂ ਦੀਆਂ ਅੱਡੀਆਂ ਤੇ, ਪੈਰਾਂ ਦੇ ਤਲੀਆਂ ਤੇ, ਹੱਥਾਂ ਦੇ, ਪੈਰਾਂ ਦੇ ਪੁਆਇੰਟ ਦਬਾਈ ਦੇ, ਉਹਦੇ ਨਾਲ ਸਾਰੀ।
ਮਾਤਾ ਜੀ, ਸਵੇਰੇ ਕਿੰਨੇ ਵਜੇ ਉੱਠਦੇ ਹੋ?
ਸਵੇਰੇ ਮੈਂ 4 ਵਜੇ ਉੱਠਣੀ ਆ।
ਇਸ ਉਮਰ 4 ਵਜੇ ਉੱਠ ਜਾਂਦੇ?
ਹਾਂਜੀ।
4 ਵਜੇ ਉੱਠ ਕੇ ਫਿਰ ਕੀ ਰੂਟੀਨ ਹੈ?
ਪਹਿਲਾਂ ਉੱਠ ਕੇ ਮੈਂ ਪਾਣੀ ਪੀਣਾ, ਪਾਣੀ ਗਰਮ ਪੀਣਾ, ਪੇਟ ਸਾਫ਼ ਕਰਨਾ।
ਸਰਦੀਆਂ ਗਰਮੀਆਂ?
ਸਰਦੀਆਂ ਗਰਮੀਆਂ 'ਚ। ਫਿਰ ਪੇਟ ਸਾਫ਼ ਹੋ ਜਾਂਦਾ, ਫਿਰ ਮੈਂ 5 ਕੁ ਵਜੇ ਨਾਲ ਨਾ ਯੋਗ ਅਭਿਆਸ ਚਾਲੂ ਕਰ ਦਿੰਦੀ ਹਾਂ। ਫਿਰ 5 ਵਜੇ ਕਰਕੇ ਫਿਰ ਮੈਂ 5, 6, 2 ਘੰਟੇ ਜਿਹੜਾ ਨਾ ਉਹ ਕਰਨਾ, ਦੋ, ਕਿਸੇ ਮੌਕੇ ਤਿੰਨ ਵੀ ਲਾ ਲੈਂਦੀ ਹਾਂ। ਹੈਂ, ਜਦੋਂ ਭਾਰੀ ਚੀਜ਼ ਖਾਵਾਂ ਫਿਰ 3-3 ਘੰਟੇ ਕਰ ਲੈਂਦੀ ਹਾਂ। ਭਾਰੀ ਕੋਈ ਨਾ ਕੋਈ ਘਰ ਜਿਵੇਂ ਚੌਲ ਬਣੇ ਨੇ ਖਾ ਲਏ।
ਡਾਈਟ ਕੀ ਰੱਖਦੇ ਹੋ ਸਾਰੇ ਦਿਨ ਚ, ਕੀ ਕੀ ਖਾਂਦੇ ਹੋ?
ਖਾਂਦੀ ਇਹੋ ਜੋ ਘਰ ਬਣਿਆ ਫੁਲਕਾ, ਦਾਲ ਫੁਲਕਾ, ਚੌਲ ਹੋਏ, ਫਿਰ ਪੋਹਾ ਹੋਇਆ, ਖਿਚੜੀ ਹੋਈ, ਇਹੋ ਚੀਜ਼ਾਂ ਖਾਂਦੀ ਹਾਂ।
ਬਾਹਰ ਦਾ ਕੁਝ ਨਹੀਂ ਖਾਂਦੇ?
ਬਾਹਰ ਦਾ ਨਹੀਂ ਕੋਈ ਖਾਂਦੀ। ਬਾਹਰ ਦਾ ਮੈਂ ਤਲੀਆਂ ਚੀਜ਼ਾਂ ਨਹੀਂ ਖਾਂਦੀ। ਕਿਸੇ ਮੌਕੇ ਜੇ ਲਿਆਂਦੀ ਹੋਏ ਤੇ ਫਿਰ ਥੋੜ੍ਹੀ ਖਾ ਲੈਣੀ ਹੈ, ਬਹੁਤੀ ਨਹੀਂ। ਖਾ ਕੇ ਉਹ ਫਿਰ ਪਚਾਣੀ ਔਖੀ, ਫਿਰ ਮੈਂ ਪਚਾ ਲੈਂਦੀ ਹਾਂ। ਮੈਂ ਆਸਣ ਉਸਣ ਜ਼ਿਆਦਾ ਕਰ ਲੈਂਦੀ, ਕਦੇ ਕਿਤੇ ਮਾੜਾ ਮੋਟਾ, ਹੋਰ ਇੰਨਾ ਨਹੀਂ ਮੈਂ ਸ਼ੌਂਕੀ ਹਾਂ, ਸਿੰਪਲ।
ਸਿੰਪਲ ਸਾਦਾ ਖਾਣਾ।
ਸ਼ੌਂਕੀ ਤੌਰ ਕਿਤੇ ਮੈਂ ਬਾਹਰ ਦੀ ਚੀਜ਼ ਮੰਗਵਾਉਂਦੀ ਨਹੀਂ, ਖਾਂਦੀ ਨਹੀਂ। ਕਿਤੇ ਘਰ ਕਿਤੇ ਇਹਨਾਂ ਲਿਆਂਦਾ ਹੋਏ, ਹੋਇਆ ਵੀ ਕੀ ਇਹਦੇ ਨਾਲ ਜਨਮ ਦਿਨ ਇਹਨਾਂ ਦਾ, ਉਦੋਂ ਮੈਂ ਖਾ ਲੈਣੀ ਥੋੜ੍ਹੀ ਜਿਹੀ ਚੀਜ਼, ਬਹੁਤੀ ਨਹੀਂ।
ਅਸੀਂ ਕਹਿੰਦੇ ਨਾ ਕਿ ਬਹਾਨੇ ਬੜੇ ਬਣਾ ਲੈਂਦੇ ਆ ਕਿ ਘਰ 'ਚ ਆ, ਸ਼ਹਿਰ 'ਚ ਆ, ਟਾਈਮ ਨਹੀਂ ਲੱਗਦਾ। ਤੁਸੀਂ ਕੋਠੇ ਸਾਰੀਆਂ ਔਸ਼ਧੀਆਂ ਵੀ ਲਾਈਆਂ ਹੋਈਆਂ ਨੇ ਤੇ ਇੱਧਰ ਯੋਗਾ ਵੀ ਕਰੀ ਜਾਂਦੇ ਹੋ। ਕਿ ਯੋਗਾ ਕਰਨ ਵਾਸਤੇ ਕਿਹੜੀ ਥਾਂ ਚਾਹੀਦੀ ਚੰਗੀ?
ਚੰਗੀ ਕਿ ਗਮਲੇ ਗੁਮਲੇ ਬੀਜੇ ਹੋਣ, ਪੇੜ ਪੌਦੇ ਲਾਏ ਹੋਣ ਤੇ ਉਹਦੇ ਕੋਲ ਯੋਗਾ, ਜਾਂ ਪਾਰਕ 'ਚ ਜਾ ਕੇ ਯੋਗਾ ਕਰ ਲਓ, ਜਾਂ ਕੋਠੇ 'ਤੇ ਆਪਣੇ ਪੇੜ ਪੌਦੇ ਬਾਲਕੋਨੀਆਂ 'ਚ ਲਾ ਕਰੋ, ਉੱਥੇ ਬਹਿ ਕੇ ਯੋਗਾ ਕਰੋ। ਸਵੇਰੇ ਉੱਠ ਕੇ ਨਾ, ਸਵੇਰ ਦੀ ਜਿਹੜੀ ਆਕਸੀਜਨ ਹਾਂ, ਇਹਦੇ ਵਿੱਚ ਪੰਜ ਤੱਤ ਜਿਹੜੇ ਨਾ ਉਹ ਸਾਡੇ ਅੰਦਰ ਪ੍ਰਵੇਸ਼ ਹੁੰਦੇ ਨੇ। ਜਦੋਂ ਅਸੀਂ ਲੰਮਾ ਸਾਹ ਲੈਂਦੇ ਹਾਂ, ਉਹ ਅੰਦਰ ਜਾਂਦੇ ਨੇ, ਅੰਦਰੋਂ ਸਾਰੀ ਬਿਮਾਰੀ ਬਾਹਰ ਨਿਕਲਦੀ ਹੈ। ਉਹ ਸ਼ਕਤੀ ਇਹੋ ਜਿਹੀ ਜਾਂਦੀ ਹੈ, ਉਹ ਬੰਦਾ ਝੂਠ ਵੀ ਨਾ ਮਾਰੇਗਾ, ਉਹ ਸੱਚ 'ਚ ਪੈਦਾ ਹੋਏਗਾ, ਸੱਚ ਉਹਦੇ 'ਚ ਰਹੇਗਾ ਜਿਹੜਾ ਯੋਗ ਕਰੇਗਾ। ਉਹਨੂੰ ਹਿੰਮਤ ਹੀ ਨਹੀਂ ਹੁੰਦੀ ਜੋ ਝੂਠ ਮਾਰਨ ਦੀ। ਉਹ ਅੰਦਰ ਪ੍ਰਭੂ ਦੀ ਸ਼ਕਤੀ ਹੈ, ਵਾਹਿਗੁਰੂ ਦੀ ਸ਼ਕਤੀ ਅੰਦਰ ਇਹੋ ਜਿਹੀ ਹੈ।
ਮਾਤਾ ਜੀ, ਅੱਜ ਕੱਲ੍ਹ ਸਾਰੇ ਕਹਿ ਦਿੰਦੇ ਡਿਪਰੈਸ਼ਨ ਆ ਗਿਆ, ਦਿਮਾਗ ਤੇ ਬੋਝ ਪੈ ਗਿਆ, ਟੈਨਸ਼ਨ ਪੈ ਗਈ। ਇਹ ਸਾਰੇ ਜਿਹੜੇ ਵਿਆਯਾਮ ਕਰਨ ਵਾਲੀਆਂ ਐਕਸਰਸਾਈਜ਼ ਕਰਨਾ ਠੀਕ ਹੋ ਜਾਂਦੇ?
ਠੀਕ ਹੋ ਜਾਂਦੇ ਨੇ। ਇਹ ਕਰੋ ਤੇ ਇਹ ਜਦੋਂ ਇਹ ਕਰਨੇ ਆ।
ਮਾਤਾ ਜੀ, ਜਿਹੜੇ ਹੁਣ ਦਰਸ਼ਕ ਦੇਖ ਰਹੇ ਆ ਤੁਹਾਨੂੰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਾਂ ਆਪਣੀ ਸਿਹਤ ਦਾ ਧਿਆਨ ਕਿਵੇਂ ਰੱਖਣ?
ਇਸ ਤਰ੍ਹਾਂ ਜਿਵੇਂ ਮੈਂ ਕਰਨੀ ਪਈ ਹਾਂ ਯੋਗ, ਇਸ ਤਰ੍ਹਾਂ ਵਾਹਿਗੁਰੂ ਦੀ ਸ਼ਕਤੀ ਦੇ ਵਿੱਚ ਸਾਰੇ ਤੱਤ ਇਹਦੇ ਵਿੱਚ ਨੇ। ਇਹ ਜਿਹੜੇ ਨਾਲ ਭਜਨ ਹੋ ਜਾਂਦਾ, ਓਮ ਦਾ ਉਚਾਰਨ ਕਰ ਲਓ, ਵਾਹਿਗੁਰੂ ਦਾ ਕਰ ਲਓ, ਵਾਹਿਗੁਰੂ ਹੈਂ। ਇਹ ਕੋਈ ਵੀ ਮਤਲਬ ਆਪਣਾ ਇਹ ਜਿਹੜਾ ਜਦੋਂ ਇਹ ਕਰਨੇ ਆ ਨਾ, ਸਿੱਧਾ ਪ੍ਰੈਸ਼ਰ ਜਿਹੜਾ ਨਾ ਸਾਡੇ ਦਿਮਾਗ ਕਿਤੇ ਧਿਆਨ ਨਹੀਂ ਜਾਂਦਾ, ਧਿਆਨ ਵੀ ਇਹਦੇ ਨਾਲ ਬੜਾ ਸੋਹਣਾ ਆਨੰਦ ਆਉਂਦਾ। ਜਿਹੜਾ ਇਹ ਕਰੇਗਾ ਉਹਨੂੰ ਆਨੰਦ, ਅਸਲੀ ਆਨੰਦ ਇਹੋ ਹੀ ਹੈ।
ਬਾਕੀ ਇਹ ਅੱਜ ਪੂਰੀ ਅਸੀਂ ਸਿਹਤ ਦੇ ਜਿਹੜੇ ਕਹਿੰਦੇ ਨਾ ਖਜ਼ਾਨਾ ਪੜ੍ਹ ਲਿਆ। ਅੱਜ ਉਹ ਅਸੀਂ ਮਾਤਾ ਜੀ ਨਾਲ ਗੱਲਾਂ ਬਾਤਾਂ ਕੀਤੀਆਂ ਨੇ। ਮਾਤਾ ਜੀ ਨੇ ਕੋਈ ਜਗ੍ਹਾ ਨਹੀਂ ਛੱਡੀ। BSF, army camp, Punjab police ਦੇ ਜਿਹੜੇ ਕੈਂਪਾਂ ਦੇ ਵਿੱਚ, ਪੁਲਿਸ ਲਾਈਨ ਦੇ ਵਿੱਚ, ਸਕੂਲਾਂ, ਕਾਲਜਾਂ, ਹਰ ਇੱਕ ਜਗ੍ਹਾ ਜਾ ਕੇ ਮਾਤਾ ਜੀ ਨੇ ਕੈਂਪ ਲਾਏ ਨੇ। ਮਾਤਾ ਜੀ ਯੋਗ ਕਰਦੇ ਰਹੇ, ਯੋਗ ਸਿਖਾਉਂਦੇ ਰਹੇ ਨੇ। ਔਰ ਇਹ ਵੀ ਮਾਤਾ ਨੇ ਦਾਅਵਾ ਕੀਤਾ, ਜੇ ਯੋਗ ਕਰਦੇ ਰਹੋਗੇ, ਚੰਗੀ ਸਿਹਤ ਤੇ ਫਿਰ ਜਿਹੜੀ ਵਾਪਸੀ ਉਹ ਜਿਹੜੀ ਸਮਾਂ ਆ ਜਾਂਦਾ ਜਦੋਂ ਅਸੀਂ ਪੁਰਾਣੇ ਦਿਨ ਕਹਿੰਦੇ ਹੁੰਦੇ ਸਾਂ ਕਿ ਹਰ ਇੱਕ ਚੀਜ਼ ਅਸੀਂ ਕਰ ਸਕਦੇ ਹਾਂ। ਮਾਤਾ ਜੀ ਇਸ ਉਮਰ ਦੇ ਵਿੱਚ ਵੀ ਹਰ ਉਹ ਕੰਮ ਕਰਦੇ ਆ ਜੋ ਆਮ ਲੋਕ ਕਰਦੇ ਆ। ਸੋ ਇਹ ਖੂਬਸੂਰਤ ਜਿਹੜੀ ਗੱਲਬਾਤ ਵਾਕਈ ਕਿਤੇ ਨਾ ਕਿਤੇ ਲੋਕਾਂ ਨੂੰ ਜ਼ਰੂਰ ਅਸਰ ਕਰੇਗੀ ਕਿ ਆਪਣੀ ਸਿਹਤ ਦਾ ਕਿਵੇਂ ਧਿਆਨ ਰੱਖਣਾ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।